ਸਟਾਰਟ ਜੀ।
ਹਾਂਜੀ, ਸਤਿ ਸ੍ਰੀ ਅਕਾਲ। ਸੋਸ਼ਲ ਮੀਡੀਆ ਰਾਹੀਂ ਅਸੀਂ ਅੱਜ ਫੇਰ ਦੁਬਾਰ ਤੋਂ ਸ਼ੂਟ ਕਰ ਰਹੇ ਹਾਂ, ਕਿਉਂਕਿ ਪਹਿਲਾਂ ਗਲੀਆਂ ਇੱਥੇ ਪੈਂਡਿੰਗ ਸੀਗੀਆਂ, ਉਹ ਗਲੀਆਂ ਬਣ ਚੁੱਕੀਆਂ, ਸਾਰਾ ਏਰੀਆ ਰੈਡੀ ਹੋ ਚੁੱਕਿਆ। ਇਹ ਹਾਈਵੇ ਦੇ ਬਿਲਕੁਲ ਨਾਲ, ਜਿਹੜਾ ਆਪਾਂ ਚੰਡੀਗੜ੍ਹ ਤੋਂ ਖਰੜ ਆਉਂਦੇ ਆ, ਉਹ ਹਾਈਵੇ ਦੇ ਬਿਲਕੁਲ ਜਿਹੜਾ ਨਾਲ ਹੈ ਇਹ ਜਿਹੜਾ ਆਲੀਸ਼ਾਨ ਮਕਾਨ ਬਣਿਆ, ਉਹ ਅੱਜ ਤੁਹਾਨੂੰ ਦਿਖਾ ਰਹੇ ਹਾਂ। ਜੇ ਇਹਦੀ ਡਾਇਮੈਂਸ਼ਨ ਦੀ ਗੱਲ ਕਰੀਏ ਤਾਂ ਜਿਹੜੀ ਇਹਦੀ ਚੌੜਾਈ ਹੈ ਉਹ 49 ਹੈ। ਜੇ ਲੰਬਾਈ ਦੀ ਗੱਲ ਕਰੀਏ ਤਾਂ 94 ਜਿਹੜੀ ਇਹਦੀ ਲੰਬਾਈ ਹੈ। ਆਓ ਆਪਾਂ ਅੰਦਰ ਕਿਵੇਂ ਬਣਿਆ ਤੁਹਾਨੂੰ ਦਿਖਾਈਏ। ਇਹ ਜੇ ਅਗਰ ਏਰੀਆ ਦੀ ਗੱਲ ਕਰੀਏ ਤਾਂ ਜਿਹੜਾ ਇਹ ਬਹੁਤ ਵੱਡਾ ਏਰੀਆ, ਕਿਉਂਕਿ 510 ਬਹੁਤ ਵੱਡਾ ਏਰੀਆ ਹੁੰਦਾ ਹੈ। ਤੇ ਜਿਹੜਾ ਇਹ ਬਣਿਆ ਵਾ ਉਹ ਬਹੁਤ ਸੁੰਦਰ ਬਣਿਆ ਵਾ। ਆਓ ਆਪਾਂ ਅੰਦਰ ਦੇਖੀਏ ਕੀ ਹੈ ਇਹਦੇ। ਇੱਥੋਂ ਦੋ ਐਂਟਰੀਆਂ ਨੇ, ਉਧਰੋਂ ਇਧਰੋਂ, ਆਪਾਂ ਇਧਰੋਂ ਐਂਟਰ ਕਰ ਰਹੇ ਹਾਂ। ਜੇ ਐਂਟਰ ਕਰਦੇ ਹਾਂ, ਬਹੁਤ ਸੋਹਣਾ ਜਿਹੜਾ ਆਹ ਡਰਾਇੰਗ ਰੂਮ ਕਹਿ ਲਈਏ, ਬੈਠਣ ਉੱਠਣ ਵਾਸਤੇ ਬਹੁਤ ਸੋਹਣਾ PVC ਦਾ ਕੰਮ ਤੇ ਜਿਹੜੇ ਫਲੈਕਸ ਵਗੈਰਾ ਲੱਗੇ ਹੋਏ ਆ, ਬਹੁਤ ਸੋਹਣਾ ਸੁੰਦਰ ਕੰਮ ਹੋਇਆ ਵਾ। ਇੱਧਰ ਹਾਲ ਆ ਗਿਆ ਜਿੱਥੇ ਸਾਰੇ ਕਮਰਿਆਂ ਦਾ ਵਿਊ, ਕਿਚਨ ਆ ਗਿਆ। ਕਿਚਨ ਜੇ ਦਿਖਾਈਏ ਤਾਂ ਬਹੁਤ ਜਿਹੜਾ ਲੰਮਾ ਚੌੜਾ ਕਿਚਨ ਹੈ, ਬਹੁਤ ਸੁੰਦਰ ਬਣਿਆ ਹੋਇਆ ਵਾ। ਤੇ ਆਹ ਸਾਰਾ ਬੈਠਣ ਨੂੰ ਡਾਈਨਿੰਗ ਟੇਬਲ ਹੋ ਗਿਆ। ਤੇ ਇੱਧਰ ਦੀ ਜੇ ਗੱਲ ਕਰੀਏ ਤਾਂ ਬਹੁਤ ਵੱਡੇ ਵੱਡੇ ਜਿਹੜੇ ਹਾਲ ਰੂਪ ਵਾਂਗ ਮਤਲਬ ਕਮਰੇ ਆ ਬਹੁਤ ਵੱਡੇ। ਇੱਧਰ ਜੇ ਗੱਲ ਕਰੀਏ ਤਾਂ ਇਹ ਡਰੈਸਿੰਗ ਰੂਮ ਵੀ ਆ ਗਿਆ, ਇੱਧਰ ਕਬਰਡ ਆ ਗਏ ਤੇ ਇੱਧਰ ਆਪਣਾ ਜਿਹੜਾ ਟਾਇਲਟ ਵਾਸ਼ਰੂਮ ਹੈ ਉਹ ਆ ਗਿਆ। ਆਓ ਆਪਾਂ ਅੱਗੇ ਦਿਖਾਈਏ। ਇੱਧਰ ਰੂਮ ਆ ਗਿਆ, ਬਸ ਕੋਈ ਨਹੀਂ ਲੱਗਿਆ। ਤੇ ਇੱਧਰ ਵੀ ਜਿਹੜਾ ਰੂਮ ਬਹੁਤ ਸੋਹਣਾ ਆ ਗਿਆ, ਪਰਦੇ ਲੱਗੇ ਹੋਏ ਆ। ਇੱਧਰ ਆਪਣਾ ਆਹ ਬਹੁਤ ਸੋਹਣਾ ਜਿਹੜਾ ਬਣਿਆ ਹੋਇਆ ਵਾ। ਜੇ ਇੱਧਰ ਦੀ ਗੱਲ ਕਰੀਏ ਤਾਂ ਆਪਾਂ ਰੂਮ ਦੇ ਵਿੱਚੋਂ ਹੀ ਮਤਲਬ ਕਿ ਬਹੁਤ ਸੋਹਣਾ ਜਿਹੜਾ ਇੱਕ ਵਾਤਾਵਰਨ ਹੈ। ਇੱਧਰ ਵੀ ਟਾਇਲਟ ਵਾਸ਼ਰੂਮ ਹੈ ਤੇ ਇੱਧਰ ਆਪਣਾ ਆਹ ਰੂਮ ਆ ਗਿਆ ਇੱਕ ਵੀ। ਘਰ ਬਹੁਤ ਇਹਦੇ ਵਿੱਚ ਰੂਮ ਨੇ, ਹਾਲ ਨੇ। ਆਜੋ ਆਪਾਂ ਹੁਣ ਉੱਪਰ ਚੱਲੀਏ ਜਾਂ ਬੈਕ ਸਾਈਡ ਏਰੀਆ ਦੇਖੀਏ ਕੀ ਹੈ। ਜੇ ਬੈਕ ਸਾਈਡ ਦੀ ਗੱਲ ਕਰਦੇ ਆ ਤਾਂ ਬੈਕ ਸਾਈਡ ਵੀ ਜਿਹੜੀ ਜਗ੍ਹਾ ਉਹ ਬਹੁਤ ਜ਼ਿਆਦਾ ਆ। ਆਓ ਉੱਪਰ ਦੇਖੀਏ ਆਪਾਂ ਉੱਪਰ ਕੀ ਬਣਿਆ ਹੋਇਆ, ਆਜੋ ਚੱਲੀਏ। ਪੱਥਰ ਵਗੈਰਾ ਸਾਰਾ ਜਿਹੜਾ ਕੰਮ ਆ ਉਹ ਸੋਹਣਾ ਹੋਇਆ ਵਾ।
ਜੇ ਉੱਪਰ ਦੀ ਗੱਲ ਕਰੀਏ ਤਾਂ ਜਿਹੜਾ ਉੱਪਰ ਦਾ ਵਾਤਾਵਰਨ ਉਹ ਵੈਸੇ ਹੀ ਬਹੁਤ ਵਧੀਆ। ਇੱਥੋਂ ਜਿਹੜਾ ਹਾਈਵੇ ਉਹ ਨਾਲ ਹੀ ਦਿਖ ਰਿਹਾ ਬਿਲਕੁਲ ਕੁਝ ਦੂਰੀ ਤੇ। ਝੂਲੇ ਲਾ ਕੇ ਇੱਧਰ ਆ ਜਾਓ। ਇਹ ਇਹਨਾਂ ਨੇ ਸਟੋਰ ਦੇਤਾ ਵੀ ਸਟੋਰ ਦੇ ਵਿੱਚ ਕੁਝ ਸਮਾਨ ਰੱਖਣ ਨੂੰ। ਇਹ ਉੱਪਰ ਵੀ ਜਿਹੜਾ ਰੂਮ ਹੈ ਉਹ ਬਹੁਤ ਵਧੀਆ, LED ਲੱਗੀ ਹੈ ਤੇ ਇੱਥੇ ਬੈਠਣ ਨੂੰ ਬਹੁਤ ਸੋਹਣਾ ਮਾਹੌਲ ਹੈ। ਜਿਹੜਾ ਇੱਧਰ ਇਹ ਟਾਇਲਟ ਬਾਥਰੂਮ ਦੀ ਗੱਲ ਕਰੀਏ ਤਾਂ ਇੱਥੇ ਵੀ ਜਿਹੜਾ ਤਿਆਰ ਹੋਣ ਲਈ ਜਾਂ ਜਿਹੜੇ ਇੱਥੇ ਕਬਰਡ ਬਣਾਏ ਹੋਏ ਆ, ਕੱਪ ਬੋਰਡ। ਆਹ ਸਾਰਾ ਵਾਸ਼ਰੂਮ ਏਰੀਆ ਆ ਗਿਆ। ਤੇ ਉੱਪਰ ਕਿਚਨ ਦੀ ਗੱਲ ਕਰੀਏ ਤਾਂ ਵੀ ਉੱਪਰ ਵੀ ਕਿਚਨ ਹੈਗਾ ਵਾ। ਤੇ ਅੱਜ ਕੱਲ ਚੰਡੀਗੜ੍ਹ ਹਾਈਵੇ ਤੇ ਜੇ ਅਗਰ 510 ਗੱਜ ਦੀ ਆਪਾਂ ਗੱਲ ਕਰਦੇ ਆਂ ਤਾਂ ਜਿਹੜੀ ਇਹਦੀ ਵੀ ਜਿਹੜੇ ਇੱਥੇ ਬਹੁਤ ਜ਼ਿਆਦਾ ਕੀਮਤ ਹੈ, ਪਰ ਜਿਹੜਾ ਪਰਿਵਾਰ ਹੈ ਉਹ ਸਿਰਫ ਜਿਹੜਾ ਆਲੀਸ਼ਾਨ ਬਣਿਆ ਹੋਇਆ ਉਹਦੀ ਕੀਮਤ ਨਹੀਂ, ਸਿਰਫ ਜਗ੍ਹਾ ਦੀ ਕੀਮਤ ਲਾ ਰਹੇ ਆ। ਤੇ ਜਿਨ੍ਹਾਂ ਨੇ ਇਹ ਸੁੰਦਰ ਮਕਾਨ ਦੇ 510 ਗੱਜ ਦੇ ਚੰਡੀਗੜ੍ਹ ਹਾਈਵੇ ਦੇ ਮਾਲਕ ਬਣਨਾ ਹੋਣਾ, ਜਮੇ ਨਾਲ ਹਾਈਵੇ ਦੇ, ਤਾਂ ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰੋ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।